ਜੀ, ਸਤਿ ਸ਼੍ਰੀ ਅਕਾਲ। Patiala Fashion Boutique ਤੇ ਮੈਂ Deep Sidhu ਅੱਜ ਤੁਹਾਡੇ ਲਈ ਬਹੁਤ ਵਧੀਆ ਨਵੀਂ ਵੀਡੀਓ ਲੈ ਕੇ ਆਈ ਹਾਂ, ਜਿਹੜੇ ਕਿ ਬਰੈਂਡ ਦੇ ਪਿੰ੍ਟਡ ਸੂਟ ਹੈਗੇ ਨੇ ਟਿਸਟਾ ਦੇ, ਕਾਟਨ ਬੇਸ ਰਹੂਗਾ ਜਿਹਦਾ, ਬਹੁਤ ਸੌਫਟ, ਤੇ ਤੁਸੀਂ ਇਹ ਸੂਟ ਨੇ ਜਿਹੜੇ ਘਰ ਬੈਠੇ ਆਰਡਰ ਕਰ ਸਕਦੇ ਹੋ। ਸਕਰੀਨਸ਼ਾਟ ਲੈਣਾ ਹੈ ਜੀ ਤੁਸੀਂ ਸੂਟ ਦਾ, ਪੇਮੈਂਟ ਆਨਲਾਈਨ ਹੋਊਗੀ ਤੇ ਤੁਸੀਂ ਆਪਣਾ ਐਡਰੈਸ ਭੇਜ ਦੇਣਾ ਆ। ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਹੈ ਜੀ। ਪ੍ਰਾਈਸ ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਹੋ ਜਾਊਗਾ ਤੇ ਤੁਸੀਂ ਆਪਣਾ ਜਿਹੜਾ ਆਰਡਰ ਹੈ ਆਨਲਾਈਨ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੀ ਅਵੇਲੇਬਲ ਨਹੀਂ ਹੈਗੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋਅ ਹੋ ਜਾਊਗਾ ਜੀ, ਤੁਸੀਂ ਆਪਣਾ ਆਰਡਰ ਜਿਹੜਾ WhatsApp ਦੇ ਉੱਪਰ ਪਲੇਸ ਕਰ ਸਕਦੇ ਹੋ। ਤੇ ਜਿਹੜਾ ਵੀ ਤੁਹਾਨੂੰ ਪ੍ਰਾਈਸ ਸ਼ੋਅ ਹੋਊਗਾ ਜੀ, ਇਹਦੇ ਵਿੱਚ ਹੀ ਇੰਡੀਆ ਦੀ ਸ਼ਿਪਿੰਗ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਿਸ ਨਹੀਂ ਹੋਣਗੇ। ਤੇ ਜਿਹੜਾ ਵੀ ਤੁਹਾਨੂੰ ਸੂਟ ਰੰਗ ਪ੍ਰਿੰਟ ਜਿਹੜਾ ਪਸੰਦ ਆਉਂਦਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਠੀਕ ਹੈ, ਲਵੈਂਡਰ ਕਲਰ ਬਹੁਤ ਸੋਹਣਾ ਹੈ ਜੀ, ਇਹਦੇ ਵਿੱਚ ਇੱਕ ਬਲੈਕ ਕਲਰ ਆ ਜਾਊਗਾ, ਬਲੈਕ ਵੀ ਬਹੁਤ ਸੋਹਣਾ ਹੈ। ਜਿਹੜੇ ਵੀ ਤੁਹਾਨੂੰ ਇਹ ਸੂਟ ਦਿਖਾ ਰਹੇ ਹਾਂ ਜੀ, ਤੁਹਾਨੂੰ ਆਲ ਓਵਰ ਸੂਟ ਮਿਲਣਗੇ। ਬਾਕੀ ਜੇ ਤੁਸੀਂ ਲੈਣਾ ਚਾਹੁੰਦੇ ਹੋ ਜੀ ਮੈਚਿੰਗ ਸੂਟ, ਤਾਂ ਤੁਹਾਨੂੰ ਆਲ ਓਵਰ ਦੇ ਵਿੱਚੋਂ ਹੀ, ਮਤਲਬ ਜੇ ਤੁਸੀਂ ਭੈਣਾਂ ਹੋ ਜਾਂ ਤੁਸੀਂ ਫਰੈਂਡਸ ਲੈ ਸਕਦੀਆਂ ਜੇ ਸੂਟ, ਤਾਂ ਤੁਸੀਂ ਆਪਣਾ ਉਹਦੇ ਨਾਲ ਸਲਵਾਰਾਂ ਤੁਸੀਂ ਲਗਾ ਸਕਦੇ ਹੋ, ਕਿਉਂਕਿ 2.5 ਮੀਟਰ ਦੀ ਸ਼ਰਟ ਜਾਂ ਅਲੱਗ ਤੋਂ ਬਾਟਮ ਨਹੀਂ ਲਗਾ ਕੇ ਦਿੱਤੀ ਜਾਏਗੀ ਜੀ। ਆਲ ਓਵਰ ਸੂਟ 5 ਮੀਟਰ ਹੀ ਦਿੱਤਾ ਜਾਏਗਾ। ਠੀਕ ਹੈ, ਸਾਰੇ ਕਲਰ ਬਹੁਤ ਪਿਆਰੇ ਨੇ। ਇਹ ਜਿਹੜਾ ਆਪਾਂ ਬਲੈਕ ਸੂਟ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਦੁਬਾਰਾ ਰੀਸਟਾਕ ਹੋਇਆ। ਪਹਿਲੀ ਵੀਡੀਓ ਦੇ ਵਿੱਚ ਤੁਸੀਂ ਇਹਨੂੰ ਬਹੁਤ ਪਿਆਰ ਦਿੱਤਾ। ਇੱਕ ਤੁਹਾਨੂੰ ਆਫ ਵਾਈਟ ਸੂਟ ਦਿਖਾਵਾਂਗੇ, ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ, ਇਹ ਵੀ ਦੁਬਾਰਾ ਰੀਸਟਾਕ ਹੋਇਆ। ਜਿਹਨੇ ਵੀ ਆਰਡਰ ਕਰਨਾ ਹੈ, ਪਲੀਜ਼ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਜਲਦੀ ਆਰਡਰ ਕਰਿਓ। ਠੀਕ ਹੈ, ਕਿਉਂਕਿ ਸੂਟ ਜਲਦੀ ਜਲਦੀ, ਇਹ ਕਾਟਨ ਦਾ ਤੁਹਾਨੂੰ ਪਤਾ ਗਰਮੀ ਦਾ ਟਾਈਮ ਹੈ ਤੇ ਭੈਣਾਂ ਨੂੰ ਬਹੁਤ ਲੋੜ ਰਹਿੰਦੀ ਹੈ ਜੀ ਸੂਟਾਂ ਦੀ। ਜਲਦੀ ਜਲਦੀ ਉਹ ਭੈਣਾਂ ਆਰਡਰ ਕਰ ਦਿੰਦੀਆਂ ਨੇ, ਤਾਂ ਕਈ ਭੈਣਾਂ ਨੇ ਸਕਰੀਨਸ਼ਾਟ ਲਿਆ ਹੁੰਦਾ 2-3 ਦਿਨਾਂ ਦਾ, ਫਿਰ ਉਹ ਮੈਸੇਜ ਕਰਦੀਆਂ ਨੇ ਵੀ ਇਹ ਸੂਟ ਅਵੇਲੇਬਲ ਹੈਗਾ ਜਾਂ ਨਹੀਂ, ਉਦੋਂ ਤੱਕ ਉਹ ਸੂਟ ਜਿਹੜਾ ਸੇਲ ਹੋ ਚੁੱਕਿਆ ਹੁੰਦਾ। ਜਿਹਨੇ ਵੀ ਆਰਡਰ ਕਰਨਾ ਹੈ, ਪਲੀਜ਼ ਜਲਦੀ ਜਲਦੀ ਆਰਡਰ ਕਰ ਦਿਓ। ਸਾਰੇ ਹੀ ਰੰਗ ਪ੍ਰਿੰਟ ਬਹੁਤ ਪਿਆਰੇ ਨੇ, ਲਾਈਟ ਡਾਰਕ ਸੂਟ ਹੈਗੇ ਨੇ। ਤੁਸੀਂ ਇਹਨੂੰ ਸਟਿਚਿੰਗ ਦੇ ਵਿੱਚ ਲੇਸਿਸ ਲਗਾ ਕੇ ਵੀ ਰੈਡੀ ਕਰਵਾ ਸਕਦੇ ਹੋ, ਬਾਕੀ ਟਾਈ ਐਂਡ ਡਾਈ ਦੁਪੱਟੇ ਵੀ ਰੈਡੀ ਕਰਵਾ ਕੇ ਤੁਸੀਂ ਜਿਹੜਾ ਸੂਟ ਨੂੰ ਹੋਰ ਸੋਹਣਾ ਬਣਾ ਸਕਦੇ ਹੋ। ਬਾਕੀ ਆਪਣਾ ਜਿਹੜਾ ਇਹ ਵਾਲਾ ਸੂਟ ਹੈ ਜੀ, ਇਹਨੂੰ ਆਪਾਂ ਲੇਸਿਸ ਲਗਾ ਕੇ, ਔਰਗੈਂਜ਼ਾ ਦੀ ਲੈਸ ਲਗਾ ਕੇ ਆਪਾਂ ਇਹਨੂੰ ਰੈਡੀ ਕੀਤਾ, ਬਹੁਤ ਵਧੀਆ ਇਹਦੀ ਲੁੱਕ ਆਈ ਹੈ ਤੇ ਇਹਨੂੰ ਆਪਾਂ ਲਾਈਨਿੰਗ ਲਗਾਈ ਹੈ। ਬਾਕੀ ਹੋਰ ਡਾਰਕ ਕਲਰ ਦੇ ਸੂਟਸ ਨੂੰ ਲਾਈਨਿੰਗ ਲਾਉਣ ਦੀ ਲੋੜ ਨਹੀਂ ਹੈਗੀ। ਬਾਕੀ ਜੇ ਤੁਸੀਂ ਲਾਈਨਿੰਗ ਲਗਾ ਕੇ ਸੂਟ ਸਟਿਚ ਕਰੋਗੇ, ਬਹੁਤ ਵਧੀਆ ਇਹਦੀ ਲੁੱਕ ਆਊਗੀ ਜੀ। ਠੀਕ ਹੈ, ਉਸ ਤੋਂ ਬਾਅਦ ਜਿਹੜੇ ਵੀ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ ਜੀ, ਮਤਲਬ ਕੋਈ ਵੀ ਡਰਨ ਵਾਲੀ ਗੱਲ ਨਹੀਂ ਹੈਗੀ। ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਸਾਡੇ ਕੋਲ ਕੋਰੀਅਰ ਪਹੁੰਚਦਾ ਨਹੀਂ ਜੀ ਹੈਗਾ, ਅਸੀਂ ਔਨਲਾਈਨ ਪੇਮੈਂਟ ਨਹੀਂ ਕਰ ਸਕਦੇ, ਸਾਨੂੰ ਤੁਸੀਂ ਕੈਸ਼ ਔਨ ਡਿਲੀਵਰੀ ਅਵੇਲੇਬਲ ਕਰੋ। ਤੇ ਕੈਸ਼ ਔਨ ਡਿਲੀਵਰੀ ਤਾਂ ਭੈਣੇ ਅਵੇਲੇਬਲ ਨਹੀਂ ਹੈਗੀ, ਤੇ ਤੁਸੀਂ ਔਨਲਾਈਨ ਪੇਮੈਂਟ ਕਰਕੇ ਸਾਡੇ ਤੋਂ ਜਿਹੜਾ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਤੁਹਾਡੇ ਘਰ ਸੂਟ ਪਹੁੰਚੂਗਾ ਜੀ, ਕੋਈ ਵੀ ਫਿਕਰ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਜੀ। ਤੇ ਇਹ ਵੀ ਸੂਟ ਬਲੈਕ ਦੇ ਨਾਲ ਦਾ ਹੀ ਹੈ, ਬਹੁਤ ਪਿਆਰਾ। ਲਵੈਂਡਰ ਕਲਰ ਵੀ ਬਹੁਤ ਪਿਆਰਾ। ਬਾਕੀ ਮੈਂ ਤੁਹਾਨੂੰ ਜਿਵੇਂ ਦੱਸ ਦਿੱਤਾ ਜੀ, 5 ਮੀਟਰ ਸੂਟ ਜਿਹੜਾ ਮਿਲੂਗਾ। ਤੇ ਇਹ ਲਾਸਟ ਤੇ ਜਿਹੜਾ ਤੁਹਾਨੂੰ ਸੂਟ ਦਿਖਾਇਆ ਹੈਗਾ ਹੈ ਮਜੈਂਟਾ ਕਲਰ ਦਾ, ਇਹ ਵੀ ਬਹੁਤ ਸੋਹਣਾ ਕਲਰ, ਬਹੁਤ ਪਿਆਰਾ ਜਿਹਦਾ ਡਾਰਕ ਜਿਹਾ ਮਜੈਂਟਾ ਕਲਰ ਹੈ। ਬਾਕੀ ਜੇ ਤੁਸੀਂ ਇਹਦੇ ਨਾਲ ਦੁਪੱਟਾ ਟਾਈ ਡਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਟਾਈ ਡਾਈ ਵੀ ਕਰ ਸਕਦੇ ਹੋ। ਬਾਕੀ ਜੀ ਤੁਸੀਂ ਅੱਜ ਵਾਲੇ ਸੂਟ ਦੱਸਿਓ ਕਿੱਦਾਂ ਦੇ ਲੱਗੇ। ਸਾਰੇ ਤੁਹਾਨੂੰ ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਨੇ ਜੀ, ਬ੍ਰਾਂਡ ਦੀ ਜਿਹੜੀ ਮੋਹਰ ਹੋਊਗੀ ਕੰਨੀ ਦੇ ਉੱਪਰ। ਤੇ ਦੱਸਿਓ ਅੱਜ ਵਾਲੇ ਸੂਟ ਕਿਵੇਂ ਦੇ ਲੱਗੇ। ਮਿਲਦੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।